ਪਿੰਡ ਗੜੁੱਪੜ ਹੋਇਆ ਇੱਕ ਜ਼ਬਰਦਸਤ, ਰਾਤ ਕਰੀਬ ਜੋ ਦੱਸਿਆ ਗਿਆ ਹੈ ਸਵਾ ਦੋ ਢਾਈ ਵਜੇ ਦੇ ਕਰੀਬ ਜ਼ਬਰਦਸਤ ਧਮਾਕਾ, ਔਰ ਉਹਨਾਂ ਦੇ ਦੱਸਣ ਦੇ ਮੁਤਾਬਕ ਇਹ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਜਿਸ ਦੀ ਆਵਾਜ਼ ਆਲੇ ਦੁਆਲੇ ਦੇ ਕਈ ਪਿੰਡਾਂ ਦੇ ਵਿੱਚ ਸੁਣਾਈ ਦਿੱਤੀ ਗਈ। ਇਸ ਧਮਾਕੇ ਨੂੰ ਦੇਖ ਕੇ ਜੋ ਆ ਸਥਾਨਕ ਵਾਸੀ ਸਨ, ਉਹ ਘਰਾਂ ਤੋਂ ਬਾਹਰ ਆ ਗਏ। ਉਹਨਾਂ ਨੇ ਦੇਖਿਆ ਕਿ ਇੰਨਾ ਜ਼ਬਰਦਸਤ ਧਮਾਕਾ ਇਹ ਜੋ ਹੋਇਆ ਹੈ, ਇਹ ਹੋਇਆ ਕਿੱਥੇ ਹੈ? ਲੋਕਾਂ ਦੀ ਚਿੰਤਾ ਵਧਣੀ ਤਾਂ ਸੁਭਾਵਿਕ ਸੀ, ਕਿਉਂਕਿ ਧਮਾਕਾ ਇੰਨਾ ਜ਼ਿਆਦਾ ਜ਼ਬਰਦਸਤ ਸੀ ਕਿ ਆਲੇ ਦੁਆਲੇ ਦੇ ਪਿੰਡ ਵੀ ਸਹਿਮ ਦੇ ਵਿੱਚ ਸਹਿਮ ਗਏ। ਔਰ ਉੱਥੇ ਦੱਸਣ ਵਾਲਿਆਂ ਨੇ ਦੱਸਿਆ, ਕੁਝ ਬੱਚੇ ਵੀ ਸਨ ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਦੇ ਦਿਲ ਕੰਬ ਉੱਠੇ, ਔਰ ਕਈਆਂ ਨੇ ਤਾਂ ਇਹ ਵੀ ਦੱਸਿਆ ਕਿ ਉਹਨਾਂ ਨੂੰ ਇੰਜ ਲੱਗਾ ਜਿਸ ਤਰ੍ਹਾਂ ਕਿ ਉਹਨਾਂ ਦੇ ਘਰ ਦੇ ਉੱਪਰ ਕੁਝ ਡਿੱਗ ਗਿਆ ਹੈ। ਪਰ ਜਦੋਂ ਉਹਨਾਂ ਨੇ ਬਾਹਰ ਆ ਕੇ ਦੇਖਿਆ, ਉਹਨਾਂ ਦੇ ਘਰ ਦੇ ਉੱਪਰ ਤੇ ਕੁਝ ਵੀ ਨਹੀਂ ਸੀ, ਪਰ ਇਹ ਧਮਾਕਾ ਇੰਨਾ ਜ਼ਿਆਦਾ ਜ਼ਬਰਦਸਤ ਸੀਗਾ ਕਿ ਆਲੇ ਦੁਆਲੇ ਦੇ ਪਿੰਡ ਹੁਣ ਤੱਕ ਵੀ ਸੋਚਾਂ ਦੇ ਵਿੱਚ ਪਏ ਹੋਏ ਨੇ ਕਿ ਆਖਰਕਾਰ ਇਹ ਧਮਾਕਾ ਹੋਇਆ ਤੇ ਕਿੱਥੇ ਹੋਇਆ ਤੇ ਕਿਸ ਤਰ੍ਹਾਂ ਹੋਇਆ ਤੇ ਇਸ ਧਮਾਕੇ ਦਾ ਕਾਰਨ ਕੀ ਸੀ। ਪਰ ਜਦੋਂ ਸਾਨੂੰ ਸਾਡੇ ਸਥਾਨਕ ਚੈਨਲ ਨੂੰ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਔੜ ਵਿੱਚ ਔੜ ਔੜ ਤੋਂ ਪੁੱਛਗਿੱਛ ਕੀਤੀ, ਤਾਂ ਉਹਨਾਂ ਨੇ ਕਿਹਾ ਕਿ ਸਾਡੇ ਆਵਾਜ਼ ਤਾਂ ਬਹੁਤ ਸੁਣਾਈ ਦਿੱਤੀ ਗਈ, ਪਰ ਔੜ ਦੇ ਵਿੱਚ ਧਮਾਕਾ ਜਿਹੜਾ ਆ ਉਹ ਕਿਤੇ ਵੀ ਨਹੀਂ ਹੋਇਆ। ਫਿਰ Nawanshahr Doaba YouTube channel ਦੀ ਟੀਮ, ਅਸ- ਅਸੀਂ ਖੁਦ, ਮੈਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ, ਕਈਆਂ ਨੂੰ ਫੋਨ ਘੁਮਾਏ, ਔੜ ਦੇ ਸਰਪੰਚ ਨੂੰ ਫੋਨ ਕੀਤਾ, ਉੱਥੇ ਦੇ ਜ਼ਿੰਮੇਵਾਰ ਵਿਅਕਤੀਆਂ ਨੂੰ ਫੋਨ ਕੀਤਾ। ਹਰ ਇੱਕ ਨੇ ਇਹੀ ਕਿਹਾ ਫੋਨ ਤੇ ਵੀ ਧਮਾਕਾ ਤਾਂ ਬੜਾ ਜ਼ਬਰਦਸਤ ਸੀ, ਪਰ ਸਾਨੂੰ ਇਹ ਪਤਾ ਨਹੀਂ ਲੱਗਾ ਕਿ ਆਖਰਕਾਰ ਇਹ ਧਮਾਕਾ ਹੋਇਆ ਤੇ ਧਮਾਕਾ ਹੋਇਆ ਕਿੱਥੇ ਹੈ। ਤੇ ਫਿਰ ਅਸੀਂ ਪਬਲਿਕ ਦੀ ਜਿਹੜੀ ਹੈਗੀ ਆ, ਜੋ ਪਬਲਿਕ ਦੇ ਵਿੱਚ ਸਹਿਮ ਦਾ ਮਾਹੌਲ ਇੱਕ ਪੈਦਾ ਹੋ ਗਿਆ ਸੀ, ਉਸ ਨੂੰ ਵੀ ਦੂਰ ਕਰਨਾ ਸੀ। ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਜੜ੍ਹ ਤੱਕ ਪਹੁੰਚੀਏ। ਤੇ ਕਾਫੀ ਘੁੰਮਣ ਫਿਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇਹ ਜਿਹੜਾ ਧਮਾਕਾ ਹੋਇਆ, ਇਹ ਧਮਾਕਾ ਔੜ ਦੇ ਵਿੱਚ ਨਹੀਂ ਹੋਇਆ, ਬਲਕਿ ਇਹ ਜਿਹੜਾ ਧਮਾਕਾ ਹੋਇਆ ਆ ਪਿੰਡ ਗੜੁੱਪੜ ਦੇ ਵਿੱਚ ਹੋਇਆ ਆ। ਜਦੋਂ ਅਸੀਂ ਗੜੁੱਪੜ ਪਿੰਡ ਦੇ ਵਿੱਚ ਪਹੁੰਚੇ ਤਾਂ ਅਸੀਂ ਲੱਭਦੇ ਲੱਭਦੇ ਹਰਵਿੰਦਰ ਸਿੰਘ ਪੁੱਤਰ ਗੁਰਮੇਲ ਸਿੰਘ, ਜੋ ਸਾਨੂੰ ਉੱਥੋਂ ਦੇ ਲੋਕਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਉੱਪਰ ਧਮਾਕਾ ਹੋਇਆ ਆ।
ਅਸੀਂ ਉੱਥੇ ਪਹੁੰਚ ਗਏ, ਲੋਕ ਵੀ ਇਕੱਠੇ ਹੋਏ ਹੋਏ ਸਨ ਔਰ ਜਦ ਅਸੀਂ ਜਾ ਕੇ ਦੇਖਿਆ ਕਿ ਉੱਥੇ ਜਿਹੜਾ ਸੀ ਇੱਟਾਂ, ਰੋੜੇ, ਸਮੈਂਟ, ਜੋ ਕਿ ਟੈਂਕੀ 'ਤੇ ਬਣਿਆ ਹੋਇਆ ਲੈਂਟਰ ਸੀਗਾ ਜਾਂ ਕਿ ਉਹਨਾਂ ਦੀ ਡਿਜ਼ਾਇਨਿੰਗ ਦੇ ਮੁਤਾਬਕ ਜੋ ਬਣਾਈ ਗਈ ਸੀਗੀ ਟੈਂਕੀ ਦੇ ਉੱਪਰ, ਉਹ ਸਾਰੀ ਤਹਿਸ ਨਹਿਸ ਹੋ ਚੁੱਕੀ ਸੀਗੀ। ਔਰ ਇਸੀ ਤਰ੍ਹਾਂ ਅਸੀਂ ਜਦੋਂ ਦੇਖਿਆ, ਪੈਪ ਪੁੱਟੇ ਜਾ ਚੁੱਕੇ ਸਨ। ਕਹਿਣ ਦਾ ਭਾਵ ਹੈਗਾ ਕਿ ਉਹਨਾਂ ਦੀ ਜਿਹੜੀ ਵਾਇਰ, ਮਤਲਬ ਇਲੈਕਟ੍ਰੋਨਿਕ ਜੋ ਵੀ ਸਮਾਨ ਸੀਗਾ, ਜਿਹੜੇ ਬਿਜਲੀ ਦੀਆਂ ਤਾਰਾਂ ਸੀਗੀਆਂ, ਉਹ ਸਾਰੀਆਂ ਹੀ ਜਿਹੜੀਆਂ ਆ ਕਿ ਉਹ ਸੜ ਚੁੱਕੀਆਂ ਸਨ। ਤੇ ਇਸੇ ਤਰ੍ਹਾਂ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਹਰਵਿੰਦਰ ਸਿੰਘ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਨੇ ਇਹ ਵੀ ਦੱਸਿਆ ਕਿ ਘਰ ਦੇ ਅੰਦਰ ਇੱਕ ਆਈਫੋਨ ਸੀ ਜੋ ਕਿ ਉਸ ਵੇਲੇ ਚਾਰਜ ਦੇ ਉੱਪਰ ਲੱਗਾ ਹੋਇਆ ਸੀ ਤੇ ਜਦੋਂ ਉਹ ਆਈਫੋਨ ਉਹਨਾਂ ਨੇ ਦੇਖਿਆ ਤਾਂ ਆਈਫੋਨ ਜਿਹੜਾ ਸੀਗਾ ਉਹ ਵੀ ਜਿਹੜਾ ਆ ਮੈਲਟ ਹੋ ਗਿਆ ਸੀ। ਤਾਂ ਹਰਵਿੰਦਰ ਨੇ ਕਿਹਾ, ਜੇਕਰ ਕੋਈ ਆਮ ਫੋਨ ਇੱਥੇ ਲੱਗਾ ਹੁੰਦਾ ਤੇ ਇਹ ਜਿਹੜਾ ਸੀਗਾ ਬਲਾਸਟ ਜਿਹੜਾ ਸੀ ਉਹ ਫੋਨ ਦਾ ਵੀ ਨਾਲ ਦੀ ਨਾਲ ਹੋ ਸਕਦਾ ਸੀ। ਉਸ ਘਰ ਦੇ ਵਿੱਚ ਜੋ ਔਰਤਾਂ ਸਨ, ਉਹਨਾਂ ਨੇ ਦੱਸਿਆ ਕਿ ਅਸੀਂ ਕੁਝ ਸਮਾਂ ਪਹਿਲਾਂ ਹੀ ਤੇ ਮੈਂ ਨਹਾਉਣ ਨਿਕਲੀ ਸਾਂ, ਬਾਹਰ ਸੈਰ ਕੀਤੀ ਹੈ ਤੇ ਇੱਕਦਮ ਜਿਹੜੀ ਹੈ ਧਮਾਕਾ ਹੋ ਗਿਆ। ਉਹ ਜਿਸ ਕੋਠੀ ਦੇ ਉੱਪਰ ਧਮਾਕਾ ਹੋਇਆ, ਉਸ ਦੇ ਥੱਲੇ ਦੀ ਬਿਲਡਿੰਗ ਦੇ ਵਿੱਚ ਉਹ ਔਰਤ ਨੇ ਦੱਸਿਆ ਉਹਨਾਂ ਨੇ ਉੱਥੇ ਸੁੱਤੇ ਪਏ ਸਨ ਤੇ ਜਦੋਂ ਇਹ ਧਮਾਕਾ ਹੋਇਆ, ਉਹਨਾਂ ਨੇ ਹਰਵਿੰਦਰ ਸਿੰਘ ਤੇ ਉਹਨਾਂ ਦੇ ਪਰਿਵਾਰ ਨੇ ਜਦੋਂ ਦੇਖਿਆ, ਕਿਉਂਕਿ ਉਹਨਾਂ ਦੀ ਕੋਠੀ ਦੇ ਉੱਪਰ ਧਮਾਕਾ ਹੋਇਆ ਸੀ, ਦੇਖਿਆ ਉਹਨਾਂ ਨੇ ਤੇ ਉਹ ਚਿੰਤਾ ਦੇ ਵਿੱਚ ਪੈ ਗਏ ਤੇ ਆਖਰਕਾਰ ਇਹ ਧਮਾਕਾ ਹੋਇਆ ਕਿਸ ਤਰ੍ਹਾਂ। ਜਦੋਂ ਉਹਨਾਂ ਨੇ ਦੇਖਿਆ, ਉਹਨਾਂ ਦੀ ਟੋਟਲ ਬਿਜਲੀ ਬੰਦ ਹੋ ਚੁੱਕੀ ਸੀਗੀ ਔਰ ਜਿਹੜਾ ਟੈਂਕੀ ਬਣੀ ਹੋਈ ਸੀ, ਟੈਂਕੀ ਦੇ ਉੱਪਰ ਇਹ ਬਲਾਸਟ ਜਿਹੜਾ ਹੋਇਆ, ਇਹ ਟੈਂਕੀ ਦੇ ਪਾਈਪ ਜਿਹੜੇ ਆ, ਅੰਡਰਗਰਾਉਂਡ ਪਾਈਪ ਆ, ਉਹ ਸਾਰੇ ਤਹਿਸ ਨਹਿਸ ਹੋ ਚੁੱਕੇ ਸਨ। ਤੇ ਮੌਕੇ ਦਾ ਅਸੀਂ ਤੁਹਾਨੂੰ ਸਾਰਾ ਦਿਖਾਵਾਂਗੇ ਵੀ। ਔਰ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਹਰਵਿੰਦਰ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਗੜੁੱਪੜ ਨੇ ਦੱਸਿਆ ਕਿ ਸਾਡੀ ਜਾਨ ਦਾ ਬਚਾਅ ਹੋ ਗਿਆ, ਇਹ ਜਿਹੜਾ ਧਮਾਕਾ ਹੋਇਆ ਸਾਡੀ ਕੋਠੀ ਦੇ ਉੱਪਰ ਬਿਜਲੀ ਡਿੱਗੀ ਹੈ। ਕਰੀਬ ਰਾਤ ਸਵਾ ਦੋ ਤੋਂ ਲੈ ਕੇ ਢਾਈ ਵਜੇ ਦੇ ਕਰੀਬ। ਉਹਨਾਂ ਨੇ ਕਿਹਾ, ਨੁਕਸਾਨ ਤੇ ਸਾਡਾ ਬੇਸ਼ੱਕ ਹੋ ਗਿਆ ਹੈ, ਪਰ ਸਾਡੀ ਜਾਨ ਦਾ ਬਚਾਅ ਹੋ ਗਿਆ ਹੈ। ਜ਼ਿਕਰਯੋਗ ਹੈ ਕਿ ਉੱਥੋਂ ਲੋਕਾਂ ਨੇ ਇਹ ਵੀ ਦੱਸਿਆ ਕਿ ਕੁਝ ਕੁਝ ਸਮਾਂ ਪਾ ਕੇ, ਸਾਲ, ਦੋ ਸਾਲ, ਡੇਢ ਸਾਲ ਪਾ ਕੇ ਇੱਥੇ ਦੋ ਜਗ੍ਹਾ ਦੇ ਉੱਪਰ ਹੋਰ ਵੀ ਬਿਜਲੀ ਡਿੱਗੀ ਸੀਗੀ ਤੇ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ ਸੀ। ਸੋ ਇਸੀ ਏਰੀਏ ਦੇ ਵਿੱਚ ਬਿਜਲੀ ਦਾ ਡਿੱਗਣਾ ਇਹ ਸਾਡੇ ਕੋਲ ਸਮਝ ਤੋਂ ਪਰੇ ਹੈ। ਚਲੋ ਖੈਰ, ਕੁਦਰਤੀ ਹੈ, ਇੱਥੇ ਕਿਸੇ ਦਾ ਵੱਸ ਨਹੀਂ ਚੱਲਦਾ ਹੈਗਾ। ਔਰ ਅਸੀਂ ਇਸ ਖਬਰ ਨੂੰ ਇਸ ਲਈ ਪੇਸ਼ ਕਰ ਰਹੇ ਹਾਂ ਤਾਂ ਜੋ ਜਿਹੜੇ ਬੰਦੇ ਖੌਫ ਦੇ ਵਿੱਚ ਨੇ, ਚਿੰਤਾ ਦੇ ਵਿੱਚ ਨੇ, ਆਲੇ ਦੁਆਲੇ ਦੇ ਪਿੰਡ ਸੋਚ ਰਹੇ ਨੇ ਕਿ ਇਹ ਧਮਾਕਾ ਹੋਇਆ ਕਿੱਥੇ ਹੈਗਾ। ਇਸ ਕਰਕੇ ਜਿਹੜਾ ਆ ਜਦੋਂ ਧਮਾਕੇ ਦੀ ਸਾਨੂੰ ਸੂਚਨਾ ਮਿਲੀ ਤਾਂ ਅਸੀਂ ਨੱਠ ਭੱਜ ਕਰਕੇ ਹਰਵਿੰਦਰ ਸਿੰਘ ਪੁੱਤਰ ਗੁਰਮੇਲ ਸਿੰਘ ਦੇ ਘਰ ਦੇ ਵਿੱਚ ਚਲੇ ਗਏ। ਪਾਈਪਲਾਈਨਾਂ ਪੁੱਟੀਆਂ ਜਾ ਚੁੱਕੀਆਂ ਸਨ। ਆਓ ਦੇਖਦੇ ਹਾਂ ਕਿ ਹੋਰ ਉਹਨਾਂ ਨੇ ਇਸ ਮੌਕੇ ਦੇ ਉੱਪਰ ਕੀ ਕਿਹਾ, ਪਿੰਡ ਵਾਲਿਆਂ ਨੇ ਕੀ ਕਿਹਾ, ਇਲੈਕਟ੍ਰੋਨਿਕ ਦਾ ਜੋ ਮੌਕੇ ਦੇ ਉੱਪਰ ਆਏ ਸਨ ਕੰਮ ਕਰਨ ਵਾਲਿਆਂ ਨੇ ਕੀ ਕਿਹਾ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਰਿਕਵੈਸਟ ਹੈ ਕਿ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਲੋਕਾਂ ਦੇ ਜੋ ਮਨ ਦੇ ਵਿੱਚ ਚਿੰਤਾ ਹੈਗੀ ਆ, ਜੋ ਡਰ ਆ, ਜੋ ਖੌਫ ਹੈਗਾ ਆਲੇ ਦੁਆਲੇ ਦੇ ਪਿੰਡਾਂ 'ਚ, ਉਹ ਜਿਹੜਾ ਨਿਕਲ ਸਕੇ। ਤੇ ਵੀਡੀਓ ਨੂੰ ਚੱਲਦੇ ਚੱਲਦੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਡੇ ਤੱਕ ਹਰ ਖਬਰ ਪਹੁੰਚ ਜਾਵੇ, ਹਰ ਕਿਉਂਕਿ ਔੜ ਏਰੀਏ ਦੀਆਂ ਖਬਰਾਂ ਜਿਹੜੀਆਂ ਆ ਉਹ ਤੁਰੰਤ ਤੁਹਾਡੇ ਤੱਕ Nawanshahr Doaba YouTube channel ਹੀ ਪਹੁੰਚਾਉਂਦਾ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਅੰਦਰੋਂ ਵੀ ਪਲੱਗ ਪਲੁੱਗ ਸਾਰੇ ਜਿੰਨੀ ਵਾਇਰਿੰਗ ਦੇ।
ਨਾਮ ਕੀ ਹੈਗਾ?
ਅ, ਰਵਿੰਦਰ ਸਿੰਘ, ਰਵਿੰਦਰ ਸਿੰਘ ਵਿਰਕ, ਗੁਰਮੇਲ ਸਿੰਘ।
ਪੁੱਤਰ? ਪਿੰਡ ਗਰੁੱਪ ਨਹੀਂ ਆ ਗਰੁੱਪੜ ਚ ਪੈਂਦਾ, ਗਰੁੱਪੜ ਪਿੰਡ ਦੇ ਵਿੱਚ ਪੈਂਦਾ ਹੈਗਾ ਆ।
ਗਰੁੱਪੜ। ਹਾਂਜੀ, ਗਰੁੱਪੜ ਦੇ ਵਿੱਚ। ਹਾਂਜੀ।
ਤੇ ਕੀ ਗੱਲਬਾਤ ਹੋਈ ਆ?
ਅ, ਰਾਤੀ ਕੋਈ ਢਾਈ ਕੁ ਵਜੇ ਦੇ ਕਰੀਬ ਧਮਾਕਾ ਸੁਣਿਆ ਅਤੇ ਸਮੈਲ ਆਉਣ ਲੱਗ ਪਈ ਸਾਰੇ ਘਰ ਦੇ ਵਿੱਚੋਂ, ਅਤੇ ਜਦੋਂ ਉੱਠ ਕੇ ਦੇਖਿਆ ਸਾਰੇ ਪੱਥਰ ਵਗੈਰਾ ਅੰਦਰ ਵੀ ਖਿਲਰੇ ਪਏ ਸੀਗੇ ਅਤੇ ਵਾਇਰਿੰਗ ਸਾਰੀ ਸੜੀ ਹੋਈ ਸੀ।
ਅੱਛਾ,
ਫਿਰ ਪਤਾ ਲੱਗਾ ਵੀ ਬਿਜਲੀ ਡਿੱਗੀ ਹੈ, ਅਸਮਾਨੀ ਬਿਜਲੀ ਡਿੱਗੀ ਹੈ।
ਬਿਜਲੀ ਟਿਕੀ ਹੈਗੀ ਆ। ਤੇ ਨੁਕਸਾਨ ਆਪਣਾ ਹੁਣ ਲੈਂਟਰ ਦਾ ਹਿਸਾਬ ਦੇਖਿਆ ਜਾਵੇ ਤਾਂ,
ਨੁਕਸਾਨ ਹਾਂਜੀ, ਉੱਪਰੋਂ ਤਾਂ ਕਾਫੀ ਨੁਕਸਾਨ ਆ, ਜਿਹੜੇ ਪਾਈਪ ਵਗੈਰਾ ਆ।
ਕਿਉਂਕਿ ਉਹ ਦੁਬਾਰਾ ਇਹ ਕਰਨੇ ਪੈਣਗੇ।
ਹਾਂਜੀ, ਉਹ ਤਾਂ ਸਾਰਾ ਕਰਨਾ ਹੀ ਪਏਗਾ।
ਅੰਦਾਜ਼ਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਏਗਾ?
ਵਾਇਰਿੰਗ ਤਾਂ ਆਲਮੋਸਟ ਸਾਰੀ ਸੜ ਗਈ ਹੈ।
ਹਾਂ, ਅੰਦਾਜ਼ਾ ਅੰਦਾਜ਼ਾ ਨੁਕਸਾਨ ਕਿੰਨੇ ਕੁ ਦਾ ਹੋ ਗਿਆ ਹੋਊਗਾ?
ਹਾਂਜੀ, ਅੰਦਾਜ਼ਾ ਤਾਂ ਪਤਾ ਨਹੀਂ, ਜਾਣੀ ਵਾਇਰਿੰਗ ਤਾਂ ਟੋਟਲੀ ਵਾਇਰਿੰਗ ਲੋਸ ਹੋ ਗਈ, ਫਰਿੱਜ ਵਗੈਰਾ, ਏ ਸੀ ਵਗੈਰਾ, ਜੋ ਵੀ ਚੀਜ਼ ਚੱਲਦੀ ਸੀ, ਕਨੈਕਟਡ ਸੀਗੀ ਉਸ ਟਾਈਮ, ਉਹ ਸਾਰੀ ਟੋਟਲ ਡੈਮੇਜ ਹੈ।
ਹਾਂ, ਇਹ ਜਰਾ ਸਾਨੂੰ ਸਾਰਾ ਦਿਖਾ ਸਕਦੇ ਹੋ ਕਿੱਥੇ ਕਿੱਥੇ ਆ?
ਹਾਂਜੀ ਹਾਂਜੀ। ਭਾਜੀ, ਆਹ ਤਾਕੀ ਨਾ ਆਹ ਲੱਗੀ ਸੀਗੀ, ਦੇਖੀ ਤਾਕੀ ਇੱਥੇ ਐਡੀ ਭਾਰੀ ਤਾਕੀ ਆ, ਉਹ ਵਾਲੀ ਪੱਟ ਕੇ ਉੱਥੇ ਮਾਰੀ ਤਾਕੀ।
ਪਿੰਡ ਵੀ ਔੜ ਹੀ ਆ?
ਨਹੀਂ ਜੀ, ਗੜੁੱਪੜ ਹੈ ਜੀ।
ਅੱਛਾ, ਇਹ ਗਰੁੱਪੜ ਪਿੰਡ ਆ, ਔੜ ਦੇ ਨਾਲੇ ਲੱਗਦਾ ਨਾ ਕਰਕੇ।
ਹਾਂਜੀ ਹਾਂਜੀ ਹਾਂਜੀ।
ਇਹ ਕੀ ਨਾਂ ਤੁਹਾਡਾ?
ਨਿਰਮਲ ਜੀ।
ਇਹ ਕਿਸ ਤਰ੍ਹਾਂ ਤੁਹਾਨੂੰ ਕੀ ਸੁਣਾਈ ਦਿੱਤਾ ਫਿਰ?
ਸਾਨੂੰ ਜੀ ਰਾਤ ਨੂੰ ਇੰਨੀ ਜ਼ੋਰ ਨਾਲ ਪਟਾਕਾ ਬੋਲਿਆ, ਜਿਹੜੀ ਸਾਡੇ ਤਾਂ ਬੱਚੇ ਵੀ ਚੀਕਾਂ ਮਾਰ ਕੇ ਉੱਠ ਖੜ੍ਹੇ ਸਾਰੇ ਇੱਕੋ ਦਮ।
ਹੂੰ ਐਡਾ ਜ਼ਿਆਦਾ ਜ਼ਬਰਦਸਤ ਧਮਾਕਾ ਸੀ, ਧਮਾਕਾ ਬੋਲਿਆ।
ਜ਼ਬਰਦਸਤ ਬਹੁਤ ਬੋਲਿਆ ਜੀ ਪਟਾਕਾ ਜ਼ੋਰ ਨਾਲ ਜੀ।
ਫਿਰ ਤੁਸੀਂ ਬਾਹਰ ਨਿਕਲੇ ਵੀ ਸੀਗੇ, ਦੇਖਿਆ?
ਹਾਂਜੀ ਹਾਂਜੀ, ਅਸੀਂ ਉੱਪਰ ਕੋ ਚੜ੍ਹ ਕੇ ਦੇਖਿਆ ਕੋਠੇ 'ਤੇ ਤਾਂ ਕਾਫੀ ਜਾਣੀ ਬਿਜਲੀ ਬਹੁਤ ਜ਼ੋਰ ਨਾਲ ਇੱਦਾਂ ਲਸ਼ਕੀ ਕਾਫੀ।
ਹਾਂ, ਅੱਛਾ, ਫਿਰ ਫਿਰ ਅੰਦਾਜ਼ਾ ਲੱਗਾ ਕਿ ਇਹ ਜਿਹੜੀ ਬਿ- ਬਿਜਲੀ ਪੈ ਗਈ।
ਹਾਂਜੀ, ਫਿਰ ਪਤਾ ਲੱਗਿਆ ਸੀ ਕਿ ਕਿਤੇ ਬਿਜਲੀ ਪੈ ਗਈ ਕਿਤੇ ਨਾ ਕਿਤੇ।
ਨੁਕਸਾਨ ਤੁਹਾਡਾ ਹੋਇਆ?
ਹੋਰ ਤਾਂ ਜੀ ਇਲੈਕਟ੍ਰੋਨਿਕ ਵਾਇਰਸ ਦਾ ਜ਼ਿਆਦਾ ਨੁਕਸਾਨ ਹੋਇਆ ਹੈ, ਸਾਰੀ ਵਾਇਰਿੰਗ ਸੜ ਗਈ ਹੈ। ਹੁਣ ਬਿਜਲੀ ਵਾਲੇ ਆਏ ਆ, ਦੇਖਦੇ ਸੀਗੇ, ਸਾਰੀ ਵਾਇਰਿੰਗ ਟੋਟਲ ਡੈਮੇਜ ਹੈ ਅਤੇ ਆਹ ਜਿਹੜੇ ਪਲੱਗ ਵਗੈਰਾ ਸੀਗੇ, ਬੋਰਡ ਸੀਗੇ, ਇਹ ਸਾਰੇ ਪੱਟ ਕੇ ਬਾਹਰ ਮਾਰੇ।
ਤੇ ਉੱਪਰ ਟੈਂਕੀ ਦੇ ਪਾਣੀ।
ਜਿਹੜਾ ਦਰਵਾਜ਼ਾ ਹੈ, ਉਹ ਵੀ ਖੁੱਲ੍ਹ ਕੇ ਇੱਥੇ ਡਿੱਗ ਗਿਆ, ਟੁੱਟ ਗਿਆ।
ਇਹ ਆ ਵੀ ਇੱਥੋਂ ਡਿੱਗਿਆ?
ਹਾਂਜੀ, ਇਹ ਇਹਦੇ ਨਾਲ ਇੱਥੇ ਬਲਾਸਟ ਹੋਇਆ ਇੱਕ ਇੱਕ ਬਲਾਸਟ ਉੱਪਰ ਹੋਇਆ, ਇੱਕ ਇੱਥੇ ਹੋਇਆ ਬਲਾਸਟ।
ਹਾਂਜੀ ਹਾਂਜੀ, ਇਹਦਾ ਬਲਾਸਟ ਇੱਥੇ ਹੋਇਆ ਜੀ ਇੱਕ, ਇੱਥੇ ਦੋ ਬਲਾਸਟ ਹੋਏ ਆ।
ਇੱਥੋਂ ਜਿਹੜਾ ਬਲਾਸਟ ਹੋਇਆ, ਉਹਨੇ ਗੱਟੀਆਂ ਕੇ ਪੱਕਾ ਦਰਵਾਜ਼ਾ ਸੀਗਾ, ਇਹ ਦਰਵਾਜ਼ਾ ਚੱਕ ਕੇ ਉੱਥੇ ਮਾਰਿਆ। ਉਹ ਹੋਣਾ ਮੈਨੂੰ ਲੱਗਦਾ ਅੱਠ ਦਸ ਅੱਠ ਨੌ ਕਿਲੋ ਦਾ ਦਰਵਾਜ਼ਾ ਹੋਣਾ ਉਹ ਜਿਹੜਾ ਉੱਥੇ ਮਾਰਿਆ
ਹਾਂਜੀ, ਹੋਰ ਹੋਰ ਦਿਖਾਓ ਤੇ ਅੰਦਰ ਕੀ ਨੁਕਸਾਨ ਹੋਇਆ।
ਹੋ ਗਿਆ। ਤੇ ਉੱਪਰ ਅੰਦਰ ਤਾਂ ਖੈਰ ਬਿਲਡਿੰਗ ਦੇ ਤੌਰ ਤੇ ਤਾਂ ਜ਼ਿਆਦਾ ਨਹੀਂ ਹੋਇਆ, ਉੱਪਰੋਂ ਥੋੜ੍ਹਾ ਲੈਂਟਰ ਦਾ ਟੁਕੜਾ ਥੋੜ੍ਹਾ ਡਿੱਗਿਆ ਹੈ।
ਜਰਾ ਉੱਪਰ ਦਿਖਾਓਗੇ ਸਾਨੂੰ?
ਆ ਪਾਈਪਸ ਵਗੈਰਾ ਸਾਰੇ ਫਟ ਗਏ,
ਹਾਂਜੀ,
ਵਾਇਰਿੰਗ ਦੇ ਪਾਈਪ ਸੀਗੇ, ਇਹ ਸਾਰੇ ਫਟ ਗਏ ਆਨਲਾਈਨ ਤੋਂ ਉੱਥੋਂ।
ਕੀ ਹੋਇਆ ਕੋਠੀ ਦੇ ਉੱਪਰ?
ਹਾਂ, ਆ ਇੱਟਾਂ ਉੱਟਾਂ ਵਗੈਰਾ, ਹਾਂਜੀ, ਆ ਸਾਰੀ ਟੋਟਲੀ ਵਾਇਰਿੰਗ ਸੜੀ ਹੈ।
ਆ ਵਾਇਰਿੰਗ ਵੀ ਸੜੀ ਹੈ ਇੱਧਰ। ਇਸ ਤੋਂ ਇਲਾਵਾ ਕੀ ਹੋਇਆ?
ਬਸ ਇਹ ਬਾਕੀ ਤਾਂ ਆਹੀ ਉੱਪਰ, ਹਾਂਜੀ, ਇਹਦੇ ਉੱਪਰ ਜਿਹੜੇ ਪਾਣੀ ਵਾਲੇ ਪਾਈਪ ਸੀਗੇ, ਆ ਇੱਥੋਂ ਆ ਜਾਓ,
ਆ ਕੋਠੀ। ਹਾਂਜੀ,
ਆਹ ਜਿਹੜਾ ਪਾਣੀ ਵਾਲਾ ਪਾਈਪ ਸੀਗਾ, ਇਹ ਸਾਰਾ ਪੱਟ ਹੋਇਆ ਹੋਇਆ ਥੱਲਿਓਂ ਤੋਂ, ਤੇ ਜਿੱਥੇ ਇੱਥੇ ਪਾਣੀ ਦਾ ਪਾਈਪ ਸੀ, ਸਾਰਾ ਬਲਾਸਟ ਨਾਲ ਪੱਟ ਹੋ ਗਿਆ।
ਕਿੱਦਾਂ ਦਾ ਬੂਟਾ ਆ ਆਹ ਸਰ ਜੀ, ਦੇਖੋ ਕਿੱਦਾਂ ਦਾ ਬੂਟਾ ਆ, ਲੈ ਲਓ। ਆ ਵੀ ਸਭ ਕੁਛ ਪੱਟ ਕੇ ਮਾਰਿਆ ਤੁਹਾਡੇ ਕੋਲ।
ਕੀ ਹੋਇਆ ਕਾਕਾ ਘਰ ਦਾ?
ਘਰ ਕਹਿੰਦੇ ਬਹੁਤ ਜ਼ੋਰ ਨਾਲ ਤਾਂ ਕੰਬੇ ਸਾਰੇ ਜੀ।
ਅੱਛਾ, ਘਰ ਕੰਬ ਹੋਇਆ, ਫਿਰ ਡਰ ਲੱਗਾ ਤੁਹਾਨੂੰ?
ਹਾਂਜੀ।
ਔਰ ਬੱਚੇ ਵੀ ਦੇਖੋ ਡਰ ਗਏ ਸੀ।
ਇੱਥੇ ਆ ਕੇ ਜਦੋਂ ਮੈਂ ਦੇਖਿਆ, ਆਹ ਸਾਰੇ ਪਾਈਪ ਵਗੈਰਾ, ਇੱਥੋਂ ਆ ਪਾਈਪ ਆ, ਆ ਆ ਅੰਡਰਗਰਾਉਂਡ ਪਾਈਪ ਸੀਗੇ, ਇਹ ਸਾਰੇ ਪੱਟ ਹੋਏ ਨੇ।
ਅੱਛਾ, ਅੰਡਰਗਰਾਉਂਡ।
ਹਾਂਜੀ, ਆਹ ਦੇਖ ਲਓ ਵੀ ਤੁਸੀਂ, ਇੰਨੇ ਜ਼ੋਰ ਨਾਲ ਇੱਥੋਂ ਪੱਟ ਹੋਇਆ, ਇੱਦਾਂ ਕਿਸੇ ਨੇ ਮਾਰ ਕੇ ਪੱਟਿਆ ਹੁੰਦਾ। ਆ ਇੱਥੇ ਜਿੱਦਾਂ ਕਿਸੇ ਨੇ ਸੱਟ ਮਾਰੀ ਹੁੰਦੀ ਥੋੜ੍ਹੇ ਜਿਹੀ। ਆਹ ਪਾਈਪ ਆ ਇੱਥੇ ਦੇਖੋ।
ਹੁਣ ਇਹ ਤਾਂ ਤੁਹਾਨੂੰ ਸਾਰਾ ਕੁਝ ਨਵੇਂ ਸਿਰੋਂ ਕਰਾਉਣਾ ਪੈਣਾ ਆ।
ਹਾਂਜੀ ਹਾਂਜੀ, ਹੁਣ ਹਲਾ ਬਿਜਲੀ ਵਾਲੇ ਤਾਂ ਆਏ ਆ, ਹੁਣ ਪਲੰਬਰ ਵਗੈਰਾ ਨੂੰ ਵੀ ਬੁਲਾਇਆ ਹੈ ਤੇ ਉਹ ਵੀ ਹੁਣ ਆ ਕੇ ਦੇਖਣਗੇ ਕਿ ਟੋਟਲ ਡੈਮੇਜ ਕਿੰਨਾ ਕੁ।
ਇਹ ਕੀ ਕੋਈ ਡਿਜ਼ਾਈਨਿੰਗ ਬਣਾਈ ਹੋਈ ਸੀ ਪਰ ਟੈਂਕ ਟੈਂਕੀ ਦੇ ਉੱਪਰ?
ਇਹ ਡਿਜ਼ਾਈਨ ਆ ਉੱਪਰ, ਹਾਂਜੀ, ਇਹ ਤਾਂ ਵੈਸੇ ਨਕਸ਼ੇ ਦੇ ਹਿਸਾਬ ਨਾਲ ਡਿਜ਼ਾਈਨਿੰਗ ਜੀ ਸੀ ਉਸ ਵੇਲੇ, ਇਹਦੇ ਉੱਪਰ ਹੀ,
ਤੇ ਉਹ ਜਿਹੜੀ ਡਿਜ਼ਾਈਨਿੰਗ ਸੀ ਉੱਪਰਲੀ, ਉਹ ਤਹਿਸ ਨਹਿਸ ਹੋ ਗਈ,
ਹਾਂਜੀ, ਉਹਦੇ ਉੱਪਰ ਹੀ ਡਿੱਗੀ ਆ। ਇਹ ਤਾਂ ਸ਼ਾਇਦ ਬਚਾਅ ਹੋ ਗਿਆ, ਇਹਦੇ ਥੱਲੇ ਟੈਂਕੀ ਸੀਗੀ, ਨਹੀਂ ਤਾਂ ਸਿੱਧੀ ਲੈਂਟਰ ਤੇ ਡਿੱਗਦੀ ਤਾਂ ਲੈਂਟਰ ਵੀ ਪਾਟ ਜਾਣਾ ਸੀਗਾ, ਲੈਂਟਰ ਪਾੜ ਕੇ ਥੱਲੇ ਡਿੱਗ ਜਾਣਾ ਸੀ।
ਯਾਨੀ ਕੋਈ ਦਿੱਤਾ ਲਿਆ ਕੋਈ ਸਾਹਮਣੇ ਆ ਗਿਆ, ਜਿਸ ਤਰ੍ਹਾਂ ਹਾਲਾਤ ਸੀ।
ਬਿਲਕੁਲ ਜੀ, ਸਹੀ ਕਿਹਾ, ਬਿਲਕੁਲ। ਉਹ ਦੇਖੋ ਨਾ, ਸਾਰੀ ਟੋਟਲ ਆ ਡੈਮੇਜ ਹੋ ਗਈ ਹੈ ਸਲੈਬ ਜੀ ਤੋਂ। ਜਿਸ ਹਿਸਾਬ ਨਾਲ ਡਾਇਰੈਕਟ ਲੈਂਟਰ ਤੇ ਪੈਂਦੀ ਫਿਰ ਤੇ ਲੈਂਟਰ ਵੀ ਸਾਰਾ ਪੱਟ ਹੋ ਜਾਣਾ ਸੀਗਾ।
ਲੈਂਟਰ ਵੀ ਪਤਾ
ਹਾਂਜੀ, ਹਾਂ ਭਾਜੀ, ਮੈਂ ਕਿਹਾ ਜਿੱਦਾਂ ਟੈਂਕੀ ਇੱਥੇ ਲੱਗ ਗਈ, ਉੱਥੇ ਅਰਥਿੰਗ ਹੋਈ ਆ, ਕਹਿੰਦੇ ਜਿੱਥੇ ਅਰਥ ਹੋਇਆ ਹੋਵੇ ਉੱਥੇ ਲੱਗ ਗਈ ਬਿਜਲੀ ਨਹੀਂ ਪੈਂਦੀ ਹੈਗੀ, ਤੇ ਬਟ ਨਾਲੇ ਟੈਂਕੀ ਆ, ਉੱਥੇ ਅਰਥ ਹੋਇਆ ਆ, ਫਿਰ ਵੀ ਇੱਥੇ ਇੱਥੇ ਹਾਂਜੀ ਬਿਜਲੀ ਦਾ ਹੋ ਗਿਆ, ਕੁਦਰਤੀ ਜਿੱਦਾਂ ਕਹਿ ਸਕਦੇ ਹਾਂ।
ਹੂੰ। ਅਰਥ ਹੋਣ ਦੇ ਬਾਵਜੂਦ ਵੀ ਬਿਜਲੀ ਜਿਹੜੀ ਆ, ਬਿਜਲੀ ਪੈ ਕੇ ਕੁਦਰਤੀ ਪ੍ਰਕੋਪ ਆਇਆ। ਠੀਕ ਹੈ ਜੀ।
ਬਿਲਕੁਲ।
ਦੋ ਤਿੰਨ ਕੁ ਸਾਲ ਹੋ ਗਏ, ਪਹਿਲਾਂ ਇੱਥੇ ਆ ਨਾਲ ਦੀ ਕੋਠੀ 'ਚ ਵੀ ਪਹਿਲਾਂ ਬਿਜਲੀ ਪਈ ਸੀਗੀ ਜੀ।
ਦੋ ਤਿੰਨ ਸਾਲ ਪਹਿਲਾਂ ਵੀ ਇੱਥੇ ਇਹ।
ਹਾਂਜੀ, ਉਦੋਂ ਵੀ ਉਹਨਾਂ ਦੇ ਵੀ ਕਾਫੀ ਸਾਰੀ ਵਾਇਰ ਸੜ ਗਏ ਸੀ, ਫਰਿੱਜਾਂ ਫਰੁੱਜਾਂ ਸੜ ਗਈਆਂ ਸੀ ਉੱਪਰਲੇ ਕਾਫੀ।
ਹਾਂ,
ਉਹ ਘੋੜਾ ਲਾਇਆ ਸੀ ਉਹਨਾਂ ਨੇ ਸਕੈਚ, ਉਹ ਵੀ ਪਾੜਤਾ ਸੀਗਾ।
ਅੱਛਾ, ਘੋੜਾ। ਇਹ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਹੈ।
ਹਾਂਜੀ।
ਠੀਕ। ਦੇਖੋ, ਪਰਿਵਾਰ ਦੇ ਮੈਂਬਰ ਜਿਹੜੇ ਆ ਉਹ ਇਸ ਵੇਲੇ ਇੱਥੇ ਬੈਠੇ ਹੋਏ ਨੇ।
ਇਹ ਅਸੀਂ ਇੱਥੇ ਬੈੱਡ ਦੇ ਉੱਤੇ ਮੈਂ ਪਈ ਹਾਂ।
ਹਾਂਜੀ, ਕੀ ਨਾਂ ਤੁਹਾਡਾ?
ਲਖਵੀਰ ਕੌਰ।
ਅੱਛਾ, ਤੁਸੀਂ ਕੀ ਕਹਿੰਦੇ ਹੋ?
ਮੈਂ ਦੋ ਹਾਂ, ਮੈਂ ਦੋ ਵਜੇ ਉੱਠੀ ਸੀਗੀ, ਤਾਂ ਮੈਂ ਕਿਹਾ ਚਲੋ ਨਹਾ ਕੇ ਪਾਠ ਕਰਦੀ ਹਾਂ।
ਇੱਥੇ ਬੈੱਡ 'ਤੇ ਪਏ ਸੀ? ਅੱਛਾ ਅੱਛਾ। ਹਾਂ
ਪਰ ਮੈਂ ਕਿਹਾ ਜੇ ਦੋ ਵਜੇ ਆ, ਮੈਂ ਢਾਈ ਵਜੇ ਨਹਾਉਂਗੀ, ਇਸ਼ਨਾਨ ਕਰੂੰਗੀ।
ਹਾਂ।
ਫਿਰ ਕੋ ਮੈਂ ਇਸੇ ਬੈੱਡ 'ਤੇ ਪੈ ਗਈ ਹਾਂ ਅਤੇ ਸਵਾ ਦੋ ਵਜੇ
ਹਾਂਜੀ।
ਇਹ ਸਾਰਾ ਹੋ ਗਿਆ, ਬਿਜਲੀ ਦਾ ਧਮਾਕਾ ਹੋਇਆ, ਥੱਲੇ ਡਿੱਗਿਆ।
ਮਤਲਬ ਤੁਸੀਂ ਉਸ ਵੇਲੇ ਜਾਗਦੇ ਸੀਗੇ ਕਿ ਤੁਹਾਡੇ ਤਾਂ ਇੱਥੇ ਘਰ ਵਿੱਚ ਹੀ ਇਹ ਮਤਲਬ ਇੱਥੇ ਬਿਜਲੀ ਉੱਪਰ ਪਈ ਆ।
ਜਾਗਦੇ ਸੀ, ਇੱਥੇ ਜਾਗਦੀ ਪਈ ਹਾਂ। ਉੱਪਰ ਪਈ, ਉਹਨੇ ਸਭ ਕੁਛ ਪੱਟ ਦਿੱਤਾ।
ਔਰ
ਅਤੇ ਜਦੋਂ ਖੜਕਾ ਜ਼ੋਰ ਨਾਲ ਹੋਇਆ, ਮੇਰੇ ਤਾਂ ਹੱਥ ਵੀ ਸੁੰਨ ਹੋ ਗਏ, ਤਾਂ ਕਾਫੀ ਮੈਂ ਸੁੰਨ ਹੋ ਗਈ। ਫਿਰ ਹੌਲੀ ਹੌਲੀ ਉੱਠ ਕੇ ਮੈਂ ਇਹਨਾਂ ਬੱਚੇ ਨੂੰ ਉਠਾਲਿਆ।
ਦੇਖੋ, ਮਨ ਵਿੱਚ ਐਡਾ ਵੱਡਾ ਧਮਾਕਾ ਹੋਇਆ, ਦੱਸਿਆ ਜਾਂਦਾ ਕਿ ਬਲੋਣੀ ਤੱਕ ਇਹਦਾ ਧਮਾਕਾ ਸੁਣਿਆ ਆ।
ਹਾਂਜੀ, ਜਦੋਂ ਉੱਤੇ ਕਚਰਾ ਬਹੁਤ ਡਿੱਗਿਆ ਅਤੇ ਮੇਰੇ ਉੱਤੇ ਵੀ ਡਿੱਗਿਆ।
ਹਾਂ।
ਫਿਰ ਮੈਂ ਇਹਨਾਂ ਨੂੰ ਉਠਾ ਲਿਆ ਉੱਠ ਕੇ ਆ ਕੇ ਅੰਦਰ। ਮੈਂ ਕਿਹਾ ਤੂੰ ਉੱਠ ਕੇ ਦੇਖੀ ਪੁੱਤ, ਲਾਈਟ ਵੀ ਫੋਨ ਜਗਾ, ਅਤੇ ਕਹਿੰਦਾ ਵੀ ਫੋਨ ਵੀ ਸਾਡਾ ਡੈਡ ਹੋ ਗਿਆ।
ਅੱਛਾ, ਫੋਨ ਵੀ ਡੈੱਡ ਹੋ ਗਿਆ।
ਫੋਨ ਵੀ ਬਹੁਤ ਗਰਮ ਹੋ ਗਿਆ।
ਅੱਛਾ,
ਅਤੇ ਫਿਰ ਅਸੀਂ ਇਹਨਾਂ ਨੇ ਫਿਰ ਮੋਮਬੱਤੀਆਂ ਜਗਾ ਕੇ ਅਸੀਂ ਜਦ ਦੇਖਿਆ ਤਾਂ ਵੀ ਸਾਡੇ ਘਰ ਹੀ ਇਹ ਤਾਂ ਪਿਆ ਆ। ਸਾਨੂੰ ਜਾਨ ਦਾ ਬਚਾਅ ਹੋ ਗਿਆ, ਬੱਚੇ ਅੰਦਰ ਸੀ ਤਾਂ।
ਚਲੋ ਜਾਨ ਦਾ ਬਚਾਅ ਹੋ ਗਿਆ, ਮਾਲਕ ਦਾ ਇੰਨਾ ਸ਼ੁਕਰ ਆ।
ਹਾਂਜੀ ਹਾਂਜੀ ਮੈਂ ਤਾਂ ਕੋਲ ਇੱਥੇ ਹੀ ਪਈ ਸੀ।
ਪਰ ਤੁਸੀਂ ਤਾਂ ਕੋਲੇ ਹੀ ਪਏ ਸੀ, ਤੁਸੀਂ ਤਾਂ ਇੱਕ ਫੁੱਟ ਦਾ ਵੀ ਫਾਸਲਾ ਨਹੀਂ ਹੈਗਾ,
ਇੱਥੋਂ ਉੱਠ ਕੇ ਆ ਕੇ ਮੈਂ ਜਿਹੜੇ ਦੋ ਵਜੇ ਆ ਕੇ ਇੱਥੇ ਪੈ ਗਈ ਹਾਂ।
ਇੱਥੇ ਪੈ ਗਏ ਹੈਗੇ।
ਅਤੇ ਜੇ ਮਤਲਬ
ਚਲੋ ਖੈਰ, ਬਾਹਰ ਨਹੀਂ ਨਿਕਲੇ ਤੁਸੀਂ।
ਬਸ ਉਹ ਵਾਹਿਗੁਰੂ ਨਹੀਂ, ਬਾਹਰੋਂ ਆ ਕੇ ਘੁੰਮ ਕੇ ਆ ਗਏ ਆ, ਘੁੰਮ ਕੇ ਆ ਗਈ।
ਅੱਛਾ, ਬਾਹਰੋਂ ਘੁੰਮ ਫਿਰ ਆ ਕੇ।
ਮੈਂ ਕਿਹਾ ਪੰਜ ਕੁ ਮਿੰਟ ਬਾਅਦ ਨਹਾਉਂਦੀ ਹਾਂ, ਇਸ਼ਨਾਨ ਕਰਦੀ ਹਾਂ।
ਅੱਛਾ, ਅਤੇ ਉਸ ਵਕਤ ਇਹ ਕਰੀਬ ਸਵਾ ਦੋ ਵਜੇ ਸੀ।
ਬਸ ਸਵਾ ਦੋ ਵਜੇ ਸੀ। ਹਾਂ, ਹਲਕੀ ਜਿਹੀ ਲਾਈਟ ਇੱਥੇ ਇੱਕ ਬਲਬ ਲਾਇਆ, ਉਹਦੀ ਲਾਈਟ ਪੈਂਦੀ ਸੀ, ਟਾਈਮ ਮੈਂ ਦੇਖਿਆ ਫਿਰ ਸਵਾ ਦੋ ਵਜੇ ਸੀ।
ਅੱਛਾ,
ਇੰਨੇ ਟਾਈਮ ਤਾਈਂ ਬਸ ਸਾਰਾ ਕੁਛ ਹੀ ਹੋ ਗਿਆ।
ਸਾਰਾ ਕੁਛ
ਪਰਮਾਤਮਾ ਨੇ ਹੱਥ ਦੇ ਕੇ ਬਚਾਇਆ। ਕਹਿੰਦੇ ਹੁੰਦੇ ਉਹ ਚੀਜ਼ ਆਵੇ ਜਿਹੜੀ ਮੁੜ ਕੇ ਵੀ ਆਵੇ।
ਕੋਈ ਦਿੱਤਾ ਲਿਆ, ਕੋਈ ਸਾਹਮਣੇ ਆ ਗਿਆ ਤੁਹਾਡੇ ਮਾਲਕ ਨੇ।
ਬਸ ਉਹਨੇ ਮਾਲਕ ਨੇ ਬਚਾਇਆ, ਕਿਸੇ ਦੀ ਅਸੀਸਾਂ ਲੱਗੀਆਂ, ਸਰਬੱਤ ਦਾ ਹੀ ਭਲਾ ਕਰੇ।
ਨਹੀਂ ਤਾਂ ਬਿਜਲੀ ਦਾ ਅਸੀਂ ਦੇਖਿਆ ਕਿ ਇਹਦਾ ਪ੍ਰਕੋਪ ਇਹਦਾ ਪ੍ਰਕੋਪ ਐਡਾ ਵੱਡਾ ਹੁੰਦਾ, ਇੰਨੀ ਇਹ ਰਫ਼ਤਾਰ ਹੁੰਦੀ ਆ, ਲੱਖਾਂ ਹਜ਼ਾਰਾਂ ਵਾਟ ਦੀ ਇਹਦੀ ਜਿਹੜੀ ਆ ਰੋਸ਼ਨੀ
ਹਾਂਜੀ,
ਇਹ ਬਹੁਤ ਜਿੱਦਾਂ ਬੰਬ
ਥੱਲੇ ਆ।
ਸਾਰੇ ਪਿੰਡ ਵਿੱਚ ਹੀ ਹੋ ਗਏ ਧਮਾਕਾ।
ਫਟਿਆ ਇੱਦਾਂ ਸਾਡੇ ਵੀ ਆਵਾਜ਼ ਆਈ, ਫਿਰ ਤੜਕ ਦੇਣੀ ਹੋਈ।
ਤੁਹਾਡਾ ਘਰ ਇਹਨਾਂ ਦੇ ਨਾਲ ਹੀ ਆ?
ਸਾਡਾ ਘਰ ਤਾਂ ਅਸੀਂ ਤਾਂ ਆਉਣੇ ਆ, ਰਾਮਾਨੰਦ ਦੇ ਨਾਲ ਹੀ ਆ
ਨਹੀਂ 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 ਨਹੀਂ, ਔੜ ਦੇ ਗੱਭੇ ਰਹਿੰਦੇ ਆ ਤਾਂ।
ਅੱਛਾ
ਸਾਡਾ ਘਰ।
ਮੈਂ ਤਾਂ ਕਿ ਮੈਂ ਤਾਂ
ਅੱਛਾ, ਤੁਸੀਂ
ਅਸੀਂ ਉੱਠ ਕੇ ਮੈਂ ਤਾਂ ਧੜਕ ਧੜਕ ਕਰਾ ਗਈ, ਮੈਂ ਦੋਹਤੀਆਂ ਦੇਖਣ ਲੱਗ ਪਈ।
ਸਾਡੇ ਹੀ ਪੈ ਗਈ ਫੇਰ ਦੁਬਾਰਾ। ਮੈਂ ਤਾਂ ਉਹੀ ਸੀਨ ਚੇਤੇ ਆ ਗਏ ਬੰਬ ਵਾਲੇ।
ਮੈਂ ਕਿਹਾ ਐਵੇਂ ਕਾਲੇ ਕੱਪੜੇ ਪਾਏ, ਮੈਂ ਕੁੜੀਆਂ ਦੇਖਾਂ।
ਮੈਂ ਕਿਹਾ ਲੈ ਆਹ ਦੇਖ ਲਾ, ਉਹੀ ਹੋ ਗਿਆ।
ਜਦ ਦੇਖੀਆਂ ਤਾਂ ਉਹ ਠੀਕ ਠਾਕ ਪਈਆਂ ਹਨਾ।
ਤੁਹਾਨੂੰ ਆਪਣਾ ਫਿਕਰ ਚਿੰਤਾ ਹੋ ਗਈ।
ਸਾਨੂੰ ਆਪਣੀ ਚਿੰਤਾ ਪੈ ਗਈ, ਬੰਬ ਜਿੱਦਾਂ ਫਟਿਆ ਇੱਦਾਂ ਤੜਾਕਾ ਹੋ ਗਿਆ ਬਹੁਤ ਜ਼ੋਰ ਨਾਲ ਹਨਾ।
ਕਿਉਂਕਿ ਪਾਣੀ ਜਦੋਂ ਅਸੀਂ ਦੇਖਿਆ, ਮੈਂ ਟੂਟੀਆਂ 'ਚ ਪਾਣੀ ਵੀ ਬੰਦ, ਪਾਣੀ ਵਾਲੀ ਟੈਂਚੀ ਫਟ ਗਈ ਨਾ।
ਅੱਛਾ, ਪਾਣੀ ਵੀ ਬੰਦ ਹੋ ਗਿਆ ਸੀ, ਟੈਂਚੀ ਫਟ ਗਈ।
ਪਾਣੀ ਬੰਦ, ਪਾਣੀ ਵਾਲੀ ਟੈਂਚੀ ਫਟ ਗਈ। ਟੈਂਚੀ ਫਟ ਗਈ ਤਾਂ ਫਿਰ ਨਾਲ ਹੀ ਉਹਨੇ ਇੱਦਾਂ ਮਾਰਿਆ ਚੱਕ ਕੇ ਸਮਾਨ ਬਿਜਲੀ ਨੇ, ਪਰੇ ਉਰੇ ਇੱਧਰ ਉੱਧਰ।
ਓਹੋ,
ਬਾਹਰੋਂ ਤਾਂ ਮੈਂ ਹੁਣ ਕਚਰਾ ਜਿਹਾ ਇਕੱਠਾ ਕੀਤਾ, ਐਡੇ ਐਡੇ ਉੱਤੇ ਡਿੱਗੇ ਆ ਮੌਂਟੀ ਜੀ ਸਾਰੀ।
ਕਿਉਂਕਿ ਸਾਰੇ ਔੜ ਦੇ ਵਿੱਚ ਤਾਂ ਇੱਦਾਂ ਹੋ ਗਿਆ ਵੀ ਕਿਤੇ ਬੰਬ, ਕਿਤੇ ਵਿਸਫੋਟ।
ਬਹੁਤ ਬਹੁਤ ਜ਼ਬਰਦਸਤ ਹੋਇਆ, ਜ਼ਬਰਦਸਤ ਹੋਇਆ, ਮਾਲਕ ਰੱਖ ਗਿਆ ਵਾਹਿਗੁਰੂ।
ਹਾਂਜੀ ਹਾਂਜੀ, ਬੰਬ, ਪਰ ਉਹ ਮਾਲਕ ਬਚਾਉਣ ਵਾਲਾ ਆ ਬਹੁਤ ਜ਼ਿਆਦਾ।
ਮੈਂ ਤਾਂ ਕਹਿੰਦੀ ਆ ਜਾਨਾਂ ਬਚ ਗਈਆਂ, ਚੀਜ਼ਾਂ ਤਾਂ ਫੇਰ ਵੀ ਬਣ ਜੋਗੀਆਂ ਹਨਾ।
ਚਲੋ ਚੀਜ਼ਾਂ ਬਣ।
ਸਾਡੇ ਵੀ ਪਤਾ ਇੱਦਾਂ ਪਈ, ਸਾਡੇ ਇੱਦਾਂ ਬਚਾਅ ਹੋ ਗਿਆ।
ਹਾਂ
ਉਹ ਮੇਨ ਸੁੱਚ ਜਿਹੜੇ ਹੋਣ ਲੱਗੇ, ਉਹ ਸਾਡਾ ਡਿੱਗ ਪਿਆ, ਉਹਨਾਂ ਬਿਜਲੀ ਬੰਦ ਹੋ ਗਈ।
ਅੱਛਾ, ਤੁਹਾਡੇ ਵੀ ਪਈ ਸੀ?
ਹੁਣ ਬਿਜਲੀ,
ਸਾਡੇ ਪਿਛਲੇ ਸਾਲ ਪਈ ਸੀਗੀ, ਅੱਜ ਕੱਲ੍ਹ
ਅੱਛਾ, ਇਹ ਔੜ ਦੇ ਵਿੱਚ ਤੀਜੀ ਚੌਥੀ ਵਾਰ ਬਿਜਲੀ ਪਈ ਹੈਗੀ ਆ।
ਆ ਆ ਸਾਡੇ ਆ ਇੱਧਰ।
ਉਹ ਘੋੜੇ ਵਾਲੀ ਕੋਠੀ ਤਾਂ ਨਹੀਂ ਤੁਹਾਡੀ?
ਹਾਂ, ਨਹੀਂ ਨਹੀਂ,
ਹਾਂ, ਉਹ ਨਹੀਂ, ਸਾਡੀ ਉਹ ਜੋ ਗਲੀ ਮੁੜਦੇ ਆਏ ਨੂੰ ਉੱਥੇ ਪਈ ਸੀ, ਪਹਿਲਾਂ ਉੱਥੇ ਪਈ ਸੀਗੀ, ਪਰੂ ਸਾਡੇ ਪਈ ਆ।
ਅੱਛਾ, ਇੱਕ ਘੋੜੇ ਵਾਲੀ ਕੋਠੀ ਤੇ ਵੀ ਪਈ ਸੀ ਤਿੰਨ ਚਾਰ ਸਾਲ ਪਹਿਲਾਂ, ਹੁਣ ਇੱਕ ਫਿਰ ਤੁਹਾਡੇ ਵੀ। ਤੁਹਾਡਾ ਕੀ ਨਾਂ ਆ?
ਮੇਰੇ ਤਾਂ ਜਸਵਿੰਦਰ ਕੌਰ ਆ।
ਇਹ ਮਨਜਿੰਦਰ ਦੀ ਮੰਮੀ ਆ।
ਅੱਛਾ, ਤੁਹਾਡੇ ਵੀ ਬਚ ਬਚਾਅ ਬਚਾਅ ਹੋ ਗਿਆ ਤੁਹਾਡਾ।
ਆ ਮਨਜਿੰਦਰ ਲੰਬੜ ਹੁੰਦਾ ਸੀ ਜਿਹੜਾ, ਉਹਦੀ ਮੰਮੀ ਮੈਂ।
ਅੱਛਾ ਅੱਛਾ,
ਸਾਡੇ ਤਾਂ ਮੋੜ ਮੋੜਦੇ ਆ, ਉਹ ਸਾਡੇ ਹੀ ਆ ਨਾਲ।
ਠੀਕ ਆ। ਆਹ ਤੁਸੀਂ ਦੇਖ ਸਕਦੇ ਆ। ਚਲੋ ਮਾ ਮਾਲਕ ਦਾ ਸ਼ੁਕਰ ਹੈਗਾ ਕਿ ਬਚਾਅ ਹੋ ਗਿਆ ਇਹਨਾਂ ਦਾ।
ਮੈਂ ਤਾਂ ਇਹੀ ਕਿਹਾ, ਮੈਂ ਕਿਹਾ ਸਾਡੇ ਵੀ ਪੈ।
ਆਹ ਵਾਲੀ ਤਾਂ ਆਹ ਤਾਂ ਠੀਕ ਹੋਣੀ ਆ, ਜੇ ਖਰਾਬ ਹੋਈ ਤਾਂ ਇਹ ਵੀ ਪਾ ਇਹ।
ਇਹਦਾ ਭਾਜੀ ਚੈੱਕ ਕਰਨੀ ਪੈਣੀ ਆਪਾਂ ਨੂੰ।
ਹਾਂ, ਇਹ ਪਰ ਇਹ ਵੀ ਗਈ ਆ, ਦੇਖੋ ਟੁੱਟੀ ਆ ਤਾਰ ਇਹ ਵੀ।
ਇਹਦਾ ਇਹਦਾ ਆਪਾਂ ਨੂੰ ਚੈੱਕ ਕਰਨੀ ਪੈਣੀ, ਇੱਥੇ ਨਹੀਂ ਆਪਾਂ ਕਰਨੀ, ਆਪਾਂ ਉਹ ਉੱਥੋਂ ਮੀਟਰ ਤੋਂ ਤਾਰ ਲੈ ਕੇ ਸਿੱਧੀ ਪਹਿਲਾਂ ਤਾਰ ਸਿੱਟਣੀ ਆ ਐਮ ਸੀ ਤੱਕ।
ਠੀਕ ਹੈ, ਠੀਕ ਹੈ।
ਪਹਿਲਾਂ ਲਿਆ ਕੇ ਦੇਖਣੀ ਆ ਵੀ।
ਤੁਹਾਡਾ ਕੀ ਨਾਮ ਭਾਜੀ?
ਮੇਰਾ ਸੰਦੀਪ ਕੁਮਾਰ ਆ ਜੀ, ਮੈਂ ਇਲੈਕਟ੍ਰੀਸ਼ਨ ਦਾ ਜੀ।
ਕੀ ਕੰਮ ਕਰਦੇ ਸੰਦੀਪ ਕੁਮਾਰ? ਇਲੈਕਟ੍ਰੀਸ਼ਨ ਦਾ ਕਰਦੇ ਹੈਗੇ ਆ। ਇਹ ਕੀ ਚ ਮਤਲਬ ਉਹ ਤੁਹਾਨੂੰ ਤੇ ਜ਼ਿਆਦਾ ਨੌਲੇਜ ਆ, ਜਦੋਂ ਇਹ ਬਿਜਲੀ ਡਿੱਗਦੀ ਹੈਗੀ ਆ ਤਾਂ ਇਹਦਾ ਜਿਹੜਾ ਇਲੈਕਟ੍ਰੋਨਿਕ ਦੀਆਂ ਚੀਜ਼ਾਂ ਉਹਦੇ 'ਤੇ ਕਾਹਦੇ 'ਤੇ ਪ੍ਰਭਾਵ ਪੈਂਦਾ ਜ਼ਿਆਦਾ ਖਾਸ ਕਰਕੇ?
ਹਾਂਜੀ ਜੀ। ਇਹਦਾ ਜਿਹੜੀ ਚੀਜ਼ ਚੱਲਦੀ ਹੈ ਜੀ, ਜਿਹੜੀ ਚੱਲਦੀ ਹੈ ਜ਼ਿਆਦਾ ਚੀਜ਼ ਜਿਹੜੀ ਚੱਲਦੀ ਆ, ਉਹਦੇ 'ਤੇ ਅਸਰ ਪੈਂਦਾ ਜੀ।
ਜਿਹੜੀ ਚੱਲਦੀ? ਹਾਂ, ਅਤੇ ਹੁਣ ਤੁਸੀਂ ਚੈੱਕ ਕੀਤਾ ਸਾਰਾ ਇਹ?
ਹਾਂਜੀ, ਹਾਲੇ ਤਾਂ ਬੰਦ ਆ ਸਾਰਾ ਕੁਛ, ਸਾਰੀ ਘਰ ਦੀ ਜਿਹੜੀ ਫਿਟਿੰਗ ਆ ਜਲ ਗਈ ਆ।
ਅੱਛਾ।
ਮੇਨ ਪਿੱਛੋਂ ਤਾਰ ਆਉਂਦੀ ਆ, ਜਿਹੜੀ ਪੇ ਮੇਨ ਪਿੱਛੋਂ ਮੀਟਰ ਤੋਂ ਆਉਂਦੀ ਆ, ਉਹ ਇੱਥੇ ਤੱਕ ਐਮ ਸੀ ਤੱਕ ਆਉਂਦੀ ਆ, ਉਹ ਵੀ ਸਾਰੀ ਤਾਰ ਜਲੀ ਹੋਈ ਆ।
ਹੂੰ। ਜਲੀ ਹੋਈ।
ਹਾਂਜੀ, ਬਾਕੀ ਪਿੱਛੋਂ ਜਿਹੜੀ ਤਾਰ ਆਉਂਦੀ ਆ, ਉਹ ਪਰਲੇ ਘਰ ਦੀ ਤਾਰ ਉਹਨਾਂ ਦੀ ਚੱਲਦੀ ਆ, ਉਸ ਤੋਂ ਗਾਹਾਂ ਨਹੀਂ, ਅੱਗੇ ਨਹੀਂ ਚੱਲਦੀ ਹੈਗੀ ਜੀ।
ਅੱਗੇ ਨਹੀਂ ਚੱਲਦੀ।
ਹਾਂਜੀ,
ਕਹਿਣ ਦਾ ਮਤਲਬ ਹੈ ਕਿ ਹੁਣ ਜਦੋਂ ਤੁਸੀਂ ਅੱਗੇ ਚੈੱਕ ਕਰੋਗੇ, ਦੇਖੋਗੇ, ਫਿਰ ਪਤਾ ਲੱਗੇਗਾ ਕਿ ਹੋਰ ਕੀ ਤਾਰ ਪਏਗੀ।
ਫੇਰ ਪਤਾ ਲੱਗੂ ਤਾਰ ਪਾਉਂਗੀ। ਹਾਂਜੀ, ਫੇਰ ਪਤਾ ਲੱਗੂਗਾ। ਬਾਕੀ
ਵੈਸੇ ਵੈਸੇ ਤਾਰ ਦਾ ਕਿੱਡਾ ਕੁ ਕਿੰਨਾ ਕੁ ਨੁਕਸਾਨ ਹੋ ਜਾਂਦਾ ਹੋਏਗਾ ਅੰਦਾਜ਼ਾ, ਜਿਹੜੀ ਤਾਰ ਪੈਂਦੀ ਹੈ?
ਤਾਰ ਦਾ ਜੀ, ਤਾਰ ਦਾ ਜੀ,
ਹਾਂ, ਇਹਨਾਂ ਦੀ ਜਿਹੜੀ ਇਲੈਕਟ੍ਰੋਨਿਕ ਦੀ ਤਾਰ ਪੈਣੀ ਜਾਂ ਸਾਰੀ ਜਲ ਗਈ।
ਉਹ ਤਾਂ ਸਾਰੀ ਤਾਰ ਜਲ ਗਈ ਆ ਜੀ, ਉਹਨਾਂ ਦੇ ਘਰ ਦੀ ਸਾਰੀ ਫਿਟਿੰਗ। ਉਹ ਇੱਕ ਵਾਰ ਅਸੀਂ ਨਾ ਲਾ ਕੇ ਉੱਥੋਂ ਦੇਖਾਂਗੇ, ਮੀਟਰ ਤੋਂ ਐਮ ਸੀ ਤੱਕ ਲਾ ਕੇ ਦੇਖਾਂਗੇ ਵੀ ਕਿੰਨੀ ਕੁ ਜਲੀ ਆ।
ਹਾਂ,
ਮੇਰੇ ਹਿਸਾਬ ਦੇ ਨਾਲ ਜਿੰਨੀਆਂ ਵੀ ਵਾਇਰ ਵਿੱਚ ਆ, ਉਹ ਸਾਰੇ ਪਟਾਕਾ ਪਟੂਕਾ ਮਾਰ ਗਏ ਹੋਣੇ ਜਿਹੜੇ ਜੋੜ ਆ।
ਮਤਲਬ ਕਾਫੀ ਵੱਡਾ ਨੁਕਸਾਨ ਹੈ, ਨੁਕਸਾਨ ਜ਼ਿਆਦਾ।
ਨੁਕਸਾਨ ਜ਼ਿਆਦਾ ਹੋਇਆ ਜੀ। ਹਾਂਜੀ,
ਯਾਰ ਲੱਖ ਨੂੰ ਪਹੁੰਚ ਜਾਣੀ ਗੱਡੀ, ਲੱਖ ਲੁੱਖ ਦੇ ਲੱਗ ਛੱਗ ਚਲੇ ਜਾਣੀ
ਹਾਂਜੀ, ਕੁਲ
ਹੁਣ ਇੱਥੇ ਤੱਕ ਤਾਂ ਪਹੁੰਚ ਨਹੀਂ ਹੋਣੀ ਲੱਖ।
ਸਾਰੀ ਤਾਰ ਆ, ਪਹੁੰਚ ਜਾਣੀ ਸੌਖੀ
ਮਤਲਬ ਇਹ ਜਿਹੜਾ ਇਲੈਕਟ੍ਰੋਨਿਕ ਦਾ ਇਹੀ ਲੱਖ ਤੱਕ ਪਹੁੰਚ ਜਾਏਗਾ, ਮਤਲਬ ਇਹਦੀ ਜਿਹੜੀ
ਕਿਉਂਕਿ ਸਾਰਾ ਹੀ ਵਿੱਚ ਫਰਿੱਜਾਂ ਵੀ ਹੋਣੀਆਂ, ਵਿੱਚ ਦੂਸਰਾ ਵੀ ਆ, ਇਨਵਰਟਰ ਵੀ ਆ,
ਜੇ
ਫਰਿੱਜਾਂ, ਮੋਬਾਇਲ ਦਾ ਵੀ ਨੁਕਸਾਨ ਹੋਇਆ ਜੀ।
ਸਾਰਾ ਕੁਛ ਹੀ ਆ।
ਅਜੇ ਮੋਬਾਇਲ ਤਾਂ ਕਹਿੰਦੇ ਬੰਦੇ ਹੋ ਗਿਆ ਸੀ।
ਆਈਫੋਨ ਬਿਲਕੁਲ ਗਰਮ ਹੋ ਗਿਆ ਸੀਗਾ, ਹੱਥੋਂ ਛੁੱਟ ਗਿਆ ਸੀ, ਇੰਨਾ ਗਰਮ ਸੀਗਾ।
ਹਾਂਜੀ, ਮੋਬਾਇਲ ਦਾ ਨੁਕਸਾਨ ਵੀ।
ਉਹ ਤਾਂ ਆਈਫੋਨ ਕਰਕੇ ਬਚਾਅ ਹੋ ਗਿਆ।
ਅੱਛਾ, ਆਈਫੋਨ ਵੀ ਗਰਮ ਹੋ ਗਿਆ,
ਹਾਂਜੀ, ਬਿਲਕੁਲ ਅੱਗ ਵਾਂਗੂ ਹੋ ਗਿਆ ਸੀ। ਆਈਫੋਨ ਕਰਕੇ ਬਚਾਅ ਹੋ ਗਿਆ, ਹੋਰ ਫੋਨ ਦਾ ਬਲਾਸਟ ਹੋ ਜਾਣਾ ਸੀਗਾ।
ਬਲਾਸਟ ਹੋ ਗਿਆ।
ਉਹ ਆਈਫੋਨ ਸੀਗਾ ਜੀ ਕਰਕੇ, ਆਈਫੋਨ ਥੋੜ੍ਹਾ ਐਂਡਰੋਇਡ ਨਾਲੋਂ ਥੋੜ੍ਹਾ ਜਿਹਾ ਹੁੰਦਾ ਬਚਾਅ।
ਕਹਿਣ ਦਾ ਮਤਲਬ ਹੈ ਕਿ ਇਹ ਵੀ ਹੈਗਾ ਕਿ ਚਲੋ ਅੱਵਲ ਤਾਂ
ਉਹ ਬਿਲਕੁਲ ਜਾਣੀ ਵਿੱਚੋਂ ਮੈਂ ਹੁਣ ਚੈੱਕ ਕਰਵਾਉਣ ਗਿਆ ਸੀਗਾ ਵੀ ਕੀ ਹੋਇਆ ਵਿੱਚੋਂ, ਦੱਸਦੇ ਕਹਿੰਦੇ ਮੈਲਟ ਹੋ ਗਿਆ ਵਿੱਚੋਂ ਸਾਰਾ।
ਉਹ ਤੁਸੀਂ ਅੰਦਰ ਸੀਗੇ, ਅੰਦਰ ਹੋਣ ਦੇ ਬਾਵਜੂਦ ਵੀ ਇਹ ਕੁਛ ਆਈਫੋਨ ਦਾ ਹੋ ਗਿਆ।
ਹਾਂਜੀ, ਅਡਾਪਟਰ ਨਾਲ ਚਾਰਜ ਤੇ ਲੱਗਾ ਸੀ ਨਾ ਰਾਤ, ਚਾਰਜ ਲਾ ਕੇ ਸੁੱਤੇ ਸੀਗੇ ਰਾਤ, ਹਾਂਜੀ।
ਅੱਛਾ, ਚਾਰਜ ਤੇ ਲੱਗਾ, ਚਾਰਜ ਤੇ ਲੱਗਾ।
ਅਤੇ ਅਦਰਵਾਈਜ਼ ਦੂਸਰਾ ਫੋਨ ਆ ਉਹ ਠੀਕ ਹੈ, ਉਹ ਕੋਲ ਸੀ। ਜਿਹੜਾ ਚਾਰਜ ਲੱਗਾ, ਜਿਹੜੀ ਜਾਣੀ ਬਿਜਲੀ ਨਾਲ ਸੰਪਰਕ ਸੀ ਚੀਜ਼, ਉਹ ਸਾਰੀ ਡੈਮੇਜ ਹੋਈ ਹੈ।
ਸਾਰੀ ਡੈਮੇਜ।
ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ, ਬਚਾਅ ਹੋ ਗਿਆ।
ਹਾਂਜੀ, ਇਹ ਪਰਮਾਤਮਾ ਦਾ ਇਹ ਬੜਾ ਬਚਾਅ ਆ ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਬਾਕੀ ਇਹ ਹੈ ਜੀ, ਜੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜਾਨੀ ਨੁਕਸਾਨ।
ਚਲੋ ਬਾਕੀ ਤਾਂ ਖੈਰ ਜੋ ਵੀ ਹੈ।
ਚਲੋ ਖੈਰ।
ਠੀਕ ਹੈ ਜੀ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ ਸੌ ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।